ਬਹੁਤ ਅੱਛੀ ਜੀ, ਬਹੁਤ ਪਿਆਰੀ ਲੱਗੀ।
ਪੰਜ ਵਿੱਚੋਂ ਕਿੰਨੇ ਰੇਟਿੰਗ ਦੋਗੇ?
ਮੈਂ ਜੀ 4।
5 पूरे ही सही है मूवी।
ਦਾ ਕਿਰਦਾਰ ਜ਼ਿਆਦਾ ਐਕਟਿੰਗ ਵਧੀਆ ਲੱਗੀ?
ਮੈਨੂੰ ਐਮੀ ਵਿਰਕ।
मैं भी 4 ही। 4।
ਤੁਸੀਂ?
ਮੈਂ ਤਾਂ ਪੰਜਾਂ 'ਚੋਂ ਪੰਜ ਹੀ ਦਊਂਗਾ।
ਸਰ, ਸਰਗੁਣ ਮਹਿਤਾ ਦਾ ਵਧੀਆ ਲੱਗਿਆ।
ਵਾਰ ਐਮੀ ਵਿਰਕ ਦਾ ਵੀ ਵਧੀਆ ਭਾਜੀ, ਤੇ ਉਹਦੀ ਜੋ ਮਦਰ ਹੈ ਉਹਨਾਂ ਦਾ ਬੈਸਟ ਪਾਰਟ ਹੈ।
ਉਹਨਾਂ ਦੇ ਵੀ, ਹਾਂ ਨਹੀਂ, ਮਦਰ ਦਾ ਉਹਨਾਂ ਦੀ ਵੀ ਬਹੁਤ ਅੱਛੀ ਹੈ ਐਕਟਿੰਗ।
ਕਾਮੇਡੀ ਪਾਰਟ ज़्यादा बढ़िया है।
ਹਾਂਜੀ। ਪੰਜ ਵਿੱਚੋਂ ਕਿੰਨੇ ਨੰਬਰ ਦੋਗੇ?
5 ਤੋਂ 4।
तो उसको एक्टिंग ऐसी करवाई तो वो अच्छा लगा, उसके कारण मूवी ना थोड़ी सस्पेंस भी लग रही है।
ਸੋ ਸੌਂਕਣ ਸੌਂਕਣੇ ਦਾ ਸੈਕਿੰਡ ਪਾਰਟ ਜਿਹੜਾ ਹੈ ਰਿਲੀਜ਼ ਹੋ ਚੁੱਕਿਆ ਹੈ ਸਿਨੇਮਾ ਘਰਾਂ ਦੇ ਵਿੱਚ, ਤੇ ਲੋਕ ਜਿਹੜੇ ਪਹੁੰਚੇ ਨੇ ਦਰਸ਼ਕ ਦੇਖਣ ਵਾਸਤੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਕਿੱਦਾਂ ਦੀ ਲੱਗੀ ਮੂਵੀ ਓਵਰਆਲ ਹੁਣ ਤੱਕ?
ਠੀਕ ਹੀ ਹੈ, ਐਂਟਰਟੇਨਮੈਂਟ ਹੈ।
ਐਂਟਰਟੇਨਮੈਂਟ ਹੈ।
ਹਾਂਜੀ।
ਫੁੱਲ ਪਰਿਵਾਰਿਕ ਮੂਵੀ ਹੈ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ, ਬਹੁਤ ਅੱਛੀ ਜੀ, ਬਹੁਤ ਪਿਆਰੀ ਲੱਗੀ।
ਪੰਜ ਵਿੱਚੋਂ ਕਿੰਨੇ ਰੇਟਿੰਗ ਦੋਗੇ?
ਮੈਂ ਜੀ 4।
ਤੁਹਾਨੂੰ ਕਿੱਦਾਂ ਦੀ ਲੱਗੀ, ਕਿੰਨੀ ਰੇਟਿੰਗ ਦੋਗੇ?
अच्छी थी।
ਅੱਛੀ ਥੀ। ਤੇ ਕਿੰਨੀ ਰੇਟਿੰਗ ਦੋਗੇ ਪੰਜ ਵਿੱਚੋਂ?
मैं भी 4 ही।
ਤੁਸੀਂ ਕਿੰਨੇ ਸਟਾਰ ਦੋਗੇ ਮੂਵੀ ਨੂੰ?
4।
ਤੁਸੀਂ?
ਮੈਂ ਤਾਂ ਪੰਜਾਂ 'ਚੋਂ ਪੰਜ ਹੀ ਦਊਂਗਾ।
ਅੱਛਾ, ਕਿੱਦਾਂ ਦੀ ਲੱਗੀ ਓਵਰਆਲ ਮੂਵੀ?
ਸਾਰੀ ਵਧੀਆ, ਬਹੁਤ ਜ਼ਿਆਦਾ।
ਕਿਹਨਾਂ ਦਾ ਕਿਰਦਾਰ ਜ਼ਿਆਦਾ ਐਕਟਿੰਗ ਵਧੀਆ ਲੱਗੀ ਹੁਣ ਪਰਦੇ ਤੇ?
ਮੈਨੂੰ ਐਮੀ ਵਿਰਕ।
ਬਹੁਤ ਅੱਛੀ ਐਕਟਿੰਗ ਹੈ। ਬਜ਼ੁਰਗ ਜਿਹੜੇ ਉਹਨਾਂ ਦੇ ਵਿੱਚ ਕਿਰਦਾਰ ਨਿਭਾ ਰਹੇ ਨੇ, ਉਹਨਾਂ ਦੇ ਵੀ, ਹਾਂ ਨਹੀਂ, ਮਦਰ ਦਾ ਉਹਨਾਂ ਦੀ ਵੀ ਬਹੁਤ ਅੱਛੀ ਹੈ ਐਕਟਿੰਗ, ਤੇ ਬਾਕੀ ਐਮੀ ਵਿਰਕ ਤਾਂ ਦੀ ਬੈਸਟ ਹੈ ਹੀ ਹੈ।
ਜਿਹੜੀ ਪਾਗਲ ਦੀ ਐਕਟਿੰਗ ਕੀਤੀ ਹੈ, ਉਹ ਕਿੱਦਾਂ ਦਾ ਲੱਗਿਆ ਤੁਹਾਨੂੰ ਉਹ ਪਾਰਟ?
अच्छा था, मतलब एक उन्होंने वो दिया मूवी में, क्योंकि सौंकन सौंकने 1 और सौकन सौंकने 2 में काफ़ी डिफरेंट दिया उन्होंने, तो उसको एक्टिंग ऐसी करवाई तो वो अच्छा लगा, उसके कारण मूवी ना थोड़ी सस्पेंस भी लग रही है।
ਥਰਡ ਪਾਰਟ ਦਾ ਵੇਟ ਹੈ ਹੁਣ?
हाँ जी, वेट है, अगर आएगा तो ज़रूर वेट है।
बहुत अच्छी लगी।
ਮੂਵੀ ਦਾ ਕਿਹੜਾ ਪਾਰਟ ਸਭ ਤੋਂ ਜ਼ਿਆਦਾ ਵਧੀਆ?
मूवी ਦਾ ਫਨੀ ਡਾਂਸ।
ਤੇ ਕਿਹੜਾ ਕਿਹੜਾ ਕਿਰਦਾਰ ਜ਼ਿਆਦਾ ਵਧੀਆ ਲੱਗਾ?
ਸਰ, ਸਰਗੁਣ ਮਹਿਤਾ ਦਾ ਵਧੀਆ ਲੱਗਿਆ। ਹਾਂਜੀ।
ਤੇ ਮੂਵੀ ਨੂੰ ਕਿੰਨੇ 5 ਵਿੱਚੋਂ ਕਿੰਨੇ ਰੇਟਿੰਗ ਦੋਗੇ?
4 ਸਟਾਰ।
ਤੁਸੀਂ ਮੈਮ?
4।
बढ़िया लगी, बहुत अच्छी लगी।
मूवी बढ़िया है सर, अभी तो इंटरवल चल रहा है, अच्छी मूवी है।
ਓਕੇ, 5 ਵਿੱਚੋਂ ਕਿੰਨੇ ਰੇਟਿੰਗ ਦੋਗੇ?
450 है, 4-5 ठीक है।
ਐਤਕੀ ਕਿਹਦਾ ਕਿਰਦਾਰ ਜ਼ਿਆਦਾ ਵਧੀਆ ਲੱਗਾ, ਮੂਵੀ ਦਾ ਕਿਹੜਾ ਬੈਸਟ ਪਾਰਟ ਲੱਗਿਆ?
ਬੈਸਟ ਪਾਰਟ ਐਮੀ ਵਿਰਕ ਦਾ ਵੀ ਵਧੀਆ ਭਾਜੀ, ਤੇ ਉਹਦੀ ਜੋ ਮਦਰ ਹੈ ਉਹਨਾਂ ਦਾ ਬੈਸਟ ਪਾਰਟ ਹੈ।
ਤੇ ਫੁੱਲ ਫਨੀ ਕਾਮੇਡੀ ਫਿਲਮ ਹੈ?
ਫੁੱਲ ਫੁੱਲ ਫਨੀ ਫਨੀ।
ਵਧੀਆ ਵਾ।
ਤੇ ਕਿਹਦੀ ਐਕਟਿੰਗ ਜ਼ਿਆਦਾ ਵਧੀਆ ਲੱਗੀ ਤੁਹਾਨੂੰ?
ਉਹ ਜੋ ਗਿੱਧਾ ਪਾਉਂਦੀਆਂ ਲੇਡੀਜ਼, ਉਹ ਵਧੀਆ ਲੱਗੀਆਂ।
ਪੰਜ ਵਿੱਚੋਂ ਕਿੰਨੇ ਨੰਬਰ ਦੋਗੇ?
ਉਹਨਾਂ ਨੂੰ 4।
ਕਾਮੇਡੀ ਪਾਰਟ ज़्यादा बढ़िया है। ਹਾਂਜੀ।
ਪੰਜ ਵਿੱਚੋਂ ਕਿੰਨੇ ਨੰਬਰ ਦੋਗੇ?
5 ਤੋਂ 4।
5 पूरे ही सही है मूवी।
ਤੇ ਤੁਸੀਂ ਹੁਣ ਤੱਕ ਮੂਵੀ ਜੇ ਨਹੀਂ ਦੇਖੀ ਹੈ ਤੇ ਪਹੁੰਚੋ ਸਿਨੇਮਾ ਘਰਾਂ ਦੇ ਵਿੱਚ, ਤੇ ਕਿੱਦਾਂ ਦੀ ਲੱਗੀ ਤੁਹਾਨੂੰ ਮੂਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਦੇਖਦੇ ਰਹੋ Ludhiana live. ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।